ਸਾਬ ਪੰਜਾਬ ਦੇ ਲੋਕਾਂ ਵਾਸਤੇ ਇੱਕ ਬੜੀ ਹੀ ਵੱਡੀ ਖਬਰ ਔਰ ਸਿੱਖ ਨੌਜਵਾਨ ਖੁਸ਼ ਹੋ ਜਾਣ ਇਸ ਖਬਰ ਦੇ ਉੱਤੇ ਕਿ ਭਾਈ ਅਮਰਤਪਾਲ ਸਿੰਘ ਨੂੰ ਜਿਹੜਾ ਦੁਬਾਰਾ ਪਾਰਲੀਮੈਂਟ ਦੇ ਵਿੱਚ ਜਗ੍ਹਾ ਦਿੱਤੀ ਜਾ ਰਹੀ ਏ ਔਰ ਪਾਰਲੀਮੈਂਟ ਦੇ ਵਿੱਚ ਬੁਲਾਇਆ ਜਾ ਰਿਹਾ ਔਰ ਉਹ ਪੂਰੇ ਸਬੂਤਾਂ ਨਾਲ ਅੱਜ ਆਪਾਂ ਸੁਣਾਂਗੇ ਕਿ ਉਹਨੂੰ ਕਿੰਨੀ ਦੇਰ ਵਾਸਤੇ ਐਨਆਈਸੀ ਹੋਂਦੇ ਤੋਂ ਹਟਾਈ ਜਾਂਦੀ ਏ ਕੀ ਫੈਸਲਾ ਹੁੰਦਾ ਹੈ ਭਾਈ ਅਮਰਿਤਪਾਲ ਸਿੰਘ ਦਾ ਇਹ ਆਪਾਂ ਜਾਣਾਂਗੇ ਅੱਜ ਦੀ ਵੀਡੀਓ ਵਿੱਚ ਦੋਸਤੋ ਅਗਰ ਮੇਰੇ ਚੈਨਲ ਤੇ ਨਵੇਂ ਹੋ ਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ ਤੇ ਵੀਡੀਓ ਐਂਡ ਤੱਕ ਦੇਖਿਓ ਸ੍ਰੀ ਕਲ ਦੋਸਤੋ ਇਸ ਵੇਲੇ ਦੀ ਵੱਡੀ ਖਬਰ ਲੈ ਕੇ ਹਾਜ਼ਰ ਹੋਏ ਹਾਂ ਜੋ ਕਿ ਹਲਖਾ ਖਡੂਰ ਸਾਹਿਬ ਅਤੇ ਭਾਈ ਅਮਰਿਤਪਾਲ ਸਿੰਘ ਦੇ ਸਮਰਥਕਾਂ ਦੇ ਲਈ ਇੱਕ ਚੰਗੀ ਖਬਰ ਇੱਕ ਚੰਗੀ ਖੁਸ਼ਖਬਰੀ ਵੀ ਹੋ ਸਕਦੀ ਹੈ ਭਾਈ ਅਮਰਿਤਪਾਲ ਸਿੰਘ ਇੱਕ ਵਾਰ ਫਿਰ ਜੇਲ੍ਹ ਤੋਂ ਬਾਹਰ ਆ ਸਕਦੇ ਨੇ ਯਾ ਦੋਸਤੋ ਭਾਈ ਅਮਰਤਪਾਲ ਨੇ ਡਿਬਰੂਗੜ੍ਹ ਅਸਾਮ ਦੀ ਜੇਲ੍ਹ ਦੇ ਵਿੱਚੋਂ ਭਾਰਤ ਦੇ ਲੋਕ ਸਭਾ ਦੇ ਸਪੀਕਰ ਬਿਰਲਾ ਓਮ ਬਿਰਲਾ ਜੋ ਕਿ ਲੋਕ ਸਭਾ ਦੇ ਸਪੀਕਰ ਹਨ ਉਹਨਾਂ ਨੂੰ ਇੱਕ ਚਿੱਠੀ ਲਿਖੀ ਹੈ ਇੱਕ ਮੇਲ ਦੇ ਜ਼ਰੀਏ ਉਹਨਾਂ ਨੇ ਬਿਰਲਾ ਜੀ ਨਾਲ ਗੱਲਬਾਤ ਕੀਤੀ ਹੈ ਅਤੇ ਓਮ ਬਿਰਲਾ ਨੂੰ ਭਾਈ ਅਮਰਤਪਾਲ ਸਿੰਘ ਨੇ ਡਿਬਰੂਗੜ੍ਹ ਅਸਾਮ ਦੀ ਜੇਲ੍ਹ ਦੇ ਵਿੱਚੋਂ ਇਹ ਕਿਹਾ ਕਿ ਉਹ ਪਾਈ ਅਮਰਤਪਾਲ ਸਿੰਘ ਨੂੰ MP ਹੋਣ ਦੇ ਨਾਤੇ ਇਸ ਵਾਰ ਮੌਨਸਨ ਜੋ ਸਦਨ ਹੈ ਸੰਸਦ ਦੇ ਵਿੱਚ ਹਾਜ਼ਰੀ ਦੇ ਲਈ ਆਗਿਆ ਦੇਣ ਦੱਸਦੀ ਹੈ ਕਿ ਪਾਈ ਅਮਰਤਪਾਲ ਸਿੰਘ ਜੋ ਕਿ ਡਿਬਰੂਗੜ੍ਹ ਅਸਾਮ ਦੀ ਜੇਲ੍ਹ ਦੇ ਵਿੱਚ ਨਜ਼ਰਬੰਦ ਨੇ ਤੇ ਵੱਡੀ ਗਿਣਤੀ ਦੇ ਵਿੱਚ ਵੱਡੀ ਲੀਡ ਦੇ ਨਾਲ ਉਹ ਖੜੂਰ ਸਾਹਿਬ ਤੋਂ MP ਬਣੇ ਨੇ ਤੇ ਉਹਨਾਂ ਨੇ ਮੇਲ ਦੇ ਰਾਹੀਂ ਇਸ ਹਾਜ਼ਰੀ ਨੂੰ ਸੈਂਕਸ਼ਨ ਕਰਨ ਦੇ ਲਈ ਵੀ ਓਮ ਬਿਰਲਾ ਲੋਕ ਸਭਾ ਸਪੀਕਰ ਨੂੰ ਕਿਹਾ ਹੈ ਅਤੇ ਦੱਸ ਦਈਏ ਕਿ 22 ਜੁਲਾਈ ਨੂੰ ਲੋਕ ਸਭਾ ਦਾ ਇਹ ਸੈਸ਼ਨ ਸ਼ੁਰੂ ਹੋਣ ਜਾ ਰਿਹਾ ਹੈ ਜੋ ਕਿ 1 ਮਹੀਨੇ ਦੇ ਕਰੀਬ ਚੱਲੇਗਾ ਅਤੇ ਇਸ ਸੈਸ਼ਨ ਦੇ ਵਿੱਚ ਜੇਕਰ ਭਾਈ ਅਮਰਤਪਾਲ ਸਿੰਘ ਨੂੰ ਪਰਮਿਸ਼ਨ ਮਿਲਦੀ ਹੈ ਤਾਂ ਜ਼ਰੂਰ ਉਹ 1 ਮਹੀਨਾ ਜੇਲ੍ਹ ਤੋਂ ਬਾਹਰ ਰਹਿਣਗੇ ਦੱਸ ਦਈਏ ਕਿ NSA ਦੇ ਤਹਿਤ ਡਿਬਰੂਗਾੜ੍ਹ ਜ਼ਿਲ੍ਹੇ ਦੀ ਜੇਲ੍ਹ ਦੇ ਵਿੱਚ ਨਜ਼ਰਬੰਦ ਭਾਈ ਅਮਰਤਪਾਲ ਸਿੰਘ ਤੇ ਕੋਈ ਵੀ ਅਜਿਹਾ ਵੱਡਾ ਕੇਸ ਨਹੀਂ ਹੈ ਜਿਸ ਦੇ ਕਰਕੇ ਉਹਨਾਂ ਦੀ ਇਸ ਟੈਂਸ਼ਨ ਨੂੰ ਰੱਦ ਕੀਤਾ ਜਾ ਸਕੇ ਤੇ ਹੁਣ ਦੇਖਣਾ ਹੋਵੇਗਾ ਕਿ ਲੋਕ ਸਭਾ ਸਪੀਕਰ ਓਮ ਬਿਰਲਾ ਭਾਈ ਅਮਰਪਾਲ ਸਿੰਘ ਦੇ ਲੋਕ ਸਭਾ ਦੇ ਵਿੱਚ ਹਾਜ਼ਰੀ ਦੇ ਬਾਰੇ ਕੀ ਬੋਲਦੇ ਨੇ ਕੀ ਮਨਜ਼ੂਰੀ ਦੰਦੇ ਨੇ ਜਾਂ ਫਿਰ ਇਸ ਰਿਕੁਐਸਟ ਨੂੰ ਇਸ ਅਪੀਲ ਨੂੰ ਰੱਦ ਕੀਤਾ ਜਾਂਦਾ ਇਹ ਆਉਣ ਵਾਲਾ ਸਮਾਂ ਹੀ ਦੱਸੇਗਾ ਉੱਥੇ ਹੀ ਓਮ ਬਿਰਲਾ ਲੋਕ ਸਭਾ ਸਪੀਕਰ ਦੇ ਇਸ ਐਲਾਨ ਤੇ ਇਸ मामले ਤੇ ਲਏ ਜਾਣ ਵਾਲੇ ਫੈਸਲੇ ਤੇ ਪੂਰੀ ਦੁਨੀਆ ਦੀਆਂ ਨਜ਼ਰਾਂ ਨੇ ਖਾਸ ਕਰਕੇ ਪੰਜਾਬੀ ਇਸ ਗੱਲ ਤੇ ਕਾਫੀ ਜ਼ਿਆਦਾ ਨਜ਼ਰ ਲਗਾਈ ਬੈਠੇ ਨੇ ਕਿ ਆਖਰ ਓਮ ਬਿਰਲਾ ਲੋਕ ਸਭਾ ਸਪੀਕਰ ਵੱਲੋਂ ਇੱਕ ਸਿੱਖ ਨੂੰ ਭਾਈ ਅਮਰਤਪਾਲ ਸਿੰਘ ਨੂੰ ਲੋਕ ਸਭਾ ਦੇ ਸੈਸ਼ਨ ਦੇ ਵਿੱਚ ਆਉਣ ਦੀ ਮਨਜ਼ੂਰੀ ਦਿੱਤੀ ਜਾਂਦੀ ਹੈ ਜਾਂ ਫਿਰ ਨਹੀਂ ਕਿਉਂਕਿ ਭਾਈ ਅਮਰਤਪਾਲ ਸਿੰਘ ਹੁਣ ਲੋਕਾਂ ਦੇ ਨੁਮਾਇੰਦੇ ਵੀ ਹਨ ਖਡੂਰ ਸਾਹਿਬ ਦੇ 16 ਲੱਖ ਦੇ ਕਰੀਬ ਲੋਕਾਂ ਦੇ ਉਹ ਐਮਪੀ ਹਨ ਅਤੇ ਆਪਣੇ ਹਲਕੇ ਦੀਆਂ ਤੇ ਪੰਜਾਬ ਦੀਆਂ ਮੁਸ਼ਕਲਾਂ ਦੱਸਣ ਦੇ ਲਈ ਉਹਨਾਂ ਨੂੰ ਲੋਕ ਸਭਾ ਦੇ ਵਿੱਚ ਆਉਣ ਦੀ ਮਨਜ਼ੂਰੀ ਦੇਣੀ ਚਾਹੀਦੀ ਹੈ ਇਹ ਕਹਿਣਾ ਲੋਕਾਂ ਦਾ ਤਾਂ ਕਿ ਉਹ ਆਪਣੇ ਹਲਕੇ ਦੇ ਅਤੇ ਪੰਜਾਬ ਦੇ ਗੰਭੀਰ ਮੁੱਦਿਆਂ ਦੀ ਆਵਾਜ਼ ਲੋਕ ਸਭਾ ਦੇ ਵਿੱਚ ਚੱਕ ਸਕਣ ਕਿਉਂਕਿ ਕਿਤੇ ਨਾ ਕਿਤੇ ਲੋਕ ਵੀ ਦੇਖਣਾ ਚਾਹੁੰਦੇ ਨੇ ਕਿ ਆਖਿਰ ਪਈ ਅਮਰਤਪਾਲ ਸਿੰਘ ਲੋਕ ਸਭਾ ਦੇ ਵਿੱਚ ਕਿਸ ਤਰ੍ਹਾਂ ਆਪਣੇ ਹਲਕੇ ਦੀ ਅਤੇ ਪੰਜਾਬ ਦੇ ਗੰਭੀਰ ਮੁੱਦਿਆਂ ਦੀ ਗੱਲ ਚੱਕਦੇ ਨੇ ਅਤੇ ਕਿਸ ਤਰ੍ਹਾਂ ਦੇ ਮੁੱਦੇ ਉਹ ਲੋਕ ਸਭਾ ਦੇ ਵਿੱਚ ਰੱਖਦੇ ਨੇ ਇਸ ਦੇ ਪੂਰੇ ਪੰਜਾਬ ਦੀਆਂ ਅਤੇ ਪੂਰੀ ਦੁਨੀਆ ਦੇ ਵਿੱਚ ਵਸਦੇ ਹੋਏ ਪੰਜਾਬੀਆਂ ਦੀਆਂ ਨਜ਼ਰਾਂ ਹਨ ਦੋਸਤੋ ਤੁਹਾਨੂੰ ਕੀ ਲੱਗਦਾ ਹੈ ਕਿ ਭਾਈ ਅਮਰਤਪਾਲ ਸਿੰਘ ਨੂੰ ਲੋਕ ਸਭਾ ਦੇ ਮੌਨਸਨ ਸੈਸ਼ਨ ਦੇ ਵਿੱਚ ਹਾਜ਼ਰ ਹੋਣ ਦੀ ਜੋ ਪਰਮਿਸ਼ਨ ਮੰਗਣੀ ਚਾਹੀਦੀ ਹੈ ਜਾਂ ਫਿਰ ਨਹੀਂ yes ਜਾਂ no ਦੇ ਵਿੱਚ ਤੁਸੀਂ ਆਪਣੀ رائے ਕਮੈਂਟਾਂ ਦੇ ਵਿੱਚ ਦੱਸ ਸਕਦੇ ਹੋ ਸੋ ਏਸੀ ਇਸ ਵੱਲੇ ਦੀ ਇੱਕ ਖਾਸ ਕਵਰ ਜੇਕਰ ਇਸ ਮਾਮਲੇ ਦੇ ਵਿੱਚ ਕੋਈ ਹੋਰ ਅਪਡੇਟ ਨਿਕਲ ਕੇ ਸਾਹਮਣੇ ਆਉਂਦਾ ਹੈ ਜਾਂ ਭਾਈ ਅਮਰਤਪਾਲ ਸਿੰਘ ਦੀ ਜੋ ਅਪੀਲ ਹੈ ਉਹ ਮਨਜ਼ੂਰ ਕੀਤੀ ਜਾਂਦੀ ਹੈ ਤਾਂ ਉਸੇ ਸਮੇਂ ਤੁਹਾਡੇ ਲਈ ਅਨਿਮਿਟਿਡ ਗਿਆਨ ਤੇ ਖਾਸ ਖਬਰ ਲੈ ਕੇ ਹਾਜ਼ਰ ਹੋਵਾਂਗੇ ਇਸ ਵੀ ਤੁਸੀਂ ਲਗਾਤਾਰ ਅਲਿਮਿਟਡ ਗੈਂਡ ਦੇ ਨਾਲ ਬڑے ਰਹਿਣਾ ਤੇ ਜਿਹੜੇ ਨਵੇਂ ਦੋਸਤ ਨੇ ਉਹਨਾਂ ਨੂੰ ਵੀ ਜਰੂਰ ਇੱਥੇ ਬੇਨਤੀ ਹੈ ਕਿ ਹੁਣੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਕੇ ਨੋਟੀਫਿਕੇਸ਼ਨ ਬੈਲ ਆਲ ਤੇ ਸਿਲੈਕਟ ਕਰ ਲਓ ਤਾਂ ਕਿ ਹਰ ਇੱਕ ਤਾਜ਼ਾ ਖਬਰ ਤੁਹਾਡੇ ਤੱਕ ਪਹੁੰਚਦੀ ਰਹੇ ਸਭ ਤੋਂ ਪਹਿਲਾਂ ਸੋ ਦੋਸਤੋ ਹੁਣ ਫਿਲਹਾਲ ਇੱਥੇ ਸਾਨੂੰ ਦਿਓ ਇਜਾਜ਼ਤ ਮਿਲਾਂਗੇ ਜਲਦ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਗਵਾਲੀਅਰ ਦੇ ਵਿੱਚ ਜਿੱਥੇ ਗੁਰੂ ਹਰਗੋਬਿੰਦ ਪਾਸ਼ਾ ਜੀ ਨੂੰ ਕੈਦ ਕੀਤਾ ਸੀ ਉਸ ਕਿਲੇ ਦੇ ਵਿੱਚ ਆਏ ਹਾਂ ਦਰਸ਼ਨ ਕਰਨ ਵਾਸਤੇ ਆ ਕਿਲਾ ਦੇਖ ਲਓ ਤੁਸੀਂ ਇੱਥੇ ਹੀ ਬਾਬਾ ਬੁੱਢਾ ਸਾਹਿਬ ਜੀ ਅਮਰਸਰ ਸਾਹਿਬ ਜੀ ਦੀ ਧਰਤੀ ਤੋਂ ਇਸ ਕਿਲੇ ਦੀਆਂ ਪ੍ਰਕਰਮਾਂ ਕਰਦੇ ਸੀ ਕਿਲਾ ਬਹੁਤ ਹੀ ਵੱਡਾ ਵਾ ਤੇ ਵੇਖਣ ਵਾਲਾ ਇੱਕ ਇਤਿਹਾਸਕ ਸਥਾਨ ਆ ਸਿੱਖਾਂ ਵਾਸਤੇ ਤੇ ਬਾਬਾ ਬੁੱਢਾ ਸਾਹਿਬ ਜੀ ਜਦੋਂ ਅਰਦਾਸ ਕਰਦੇ ਹੁੰਦੇ ਸੀ ਚੌਂਕੀ ਸ਼ਬਦ ਚੌਂਕੀਆਂ ਦੇ ਨਾਲ ਉਹਨਾਂ ਨੇ ਆਉਣਾ ਤੇ ਬਾਬਾ ਬੁੱਢਾ ਸਾਹਿਬ ਜੀ ਨੇ ਅਰਦਾਸ ਬੇਨਤੀ ਕਰਨੀ ਵੀ हे ਆਕਾਰਪੁਰਖ ਸੱਚੇ ਪਾਤਸ਼ਾਹ ਜੀ ਗੁਰੂ ਹਰਗੋਬਿੰਦ ਪਾਸ਼ਾ ਜੀ ਨੂੰ ਰਿਹਾਈ ਦੀ ਦਾਤ ਬ ਤੇ ਅੱਜ ਵੀ ਸੰਗਤੀ ਰੂਪ ਦੇ ਵਿੱਚ ਅਰਦਾਸ ਬੇਨਤੀ ਅਸੀਂ ਕਰਦੇ ਆ ਆਪਣੇ ਮਨੋਂ ਕਿ ਭਾਈ ਅੰਮ੍ਰਿਤਪਾਲ ਸਿੰਘ ਭਾਈ ਜਗਤਾਰ ਸਿੰਘ ਹਵਾਰਾ ਹੋਰ ਜਿੰਨੇ ਵੀ ਬੰਦੀ ਸੇਖਾ ਉਹਨਾਂ ਨੂੰ ਜਲਦੀ ਤੋਂ ਜਲਦੀ ਰਿਹਾਈ ਬਖਸ਼ਣ ਸੱਚੇ ਪਾਤਸ਼ਾਹ ਜੀ ਕਿਉਂਕਿ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਅੱਜ ਵੀ ਇੱਥੇ ਮੌਜੂਦ ਆ ਉਹਨਾਂ ਦੇ ਚਰਨਾਂ ਦੇ ਵਿੱਚ ਅਰਦਾਸ ਕਰਦੇ ਆ ਇੱਥੇ ਉਹਨਾਂ ਦੇ ਚਰਨ ਪਏ ਆ ਇੱਥੇ ਉਹ ਹਾਜ਼ਰ ਨਾਜ਼ਰ ਰਹੇ ਆ ਇੱਥੇ ਉਹਨਾਂ ਨੇ 52 ਰਾਜਿਆਂ ਨੂੰ ਰਿਹਾਈ ਕਰਵਾਇਆ ਤੇ ਉਥੇ ਹੁਣ ਸਾਡੇ ਵੀ ਜਿਹੜੇ ਸਿੰਘ ਅੱਜ ਜ਼ਿਲ੍ਹਾ ਦੇ ਵਿੱਚ ਬੰਦਾ ਉਹਨਾਂ ਨੂੰ ਸੱਚੇ ਪਾਤਸ਼ਾਹ ਰਿਹਾਈਆਂ ਬਖਸ਼ਣ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਚਲੋ ਜੋ ਹੁਣ ਹੋਣਾ ਹੋ ਗਿਆ ਹੁਣ ਬੰਦਾ ਤੇ ਅਸੀਂ ਕੋਈ ਨਹੀਂ ਆਪਣਾ ਕਢਾ ਲਾਂਗੇ ਜਿੰਨਾ ਸਾਨੂੰ ਬਣਾਉਣਾ ਹੁੰਦਾ ਪਰ ਇਹ ਆ ਸਾਰਾ ਕੁਝ ਹੋ ਜਾਂਦਾ ਹੁੰਦਾ ਪਰ ਜਿਹੜੇ ਜਿਹੜੇ ਬੰਦਿਆਂ ਨੇ ਜਿੱਦਾਂ ਜਿੱਦਾਂ ਦਾ ਰੋਲ ਇਸ ਮਸਲੇ ਚ ਅਦਾ ਕੀਤਾ ਚਾਹੇ ਕੋ ਪੰਥਕ ਕਮਾਉਂਦੀਆਂ ਧਿਰਾਂ ਨੇ ਚਾਹੇ ਪ੍ਰਸ਼ਾਸਨ ਉਹ ਫਿਰ ਕੋਈ ਨਹੀਂ ਸਾਨੂੰ ਅਸੀਂ ਵੀ ਭੁਖ ਦੇ ਵਿੱਚ ਸਾਰੇ ਨਿਕਲ ਜਿਹੜੀ ਲੋਡ ਪੈਂਦੀ ਤੁਸੀਂ ਗੁਰੂਆਂ ਨੂੰ ਸ਼ੈਤਾਨ ਕਹੋ ਤੁਸੀਂ ਕਹੋ ਸਿੱਖਾਂ ਨੂੰ ਵੀ ਗੁਰੂਆਂ ਦੀ ਬਾਣੀ ਸ਼ੈਤਾਨ ਦੀ ਬਾਣੀ ਹੈ ਸੁਣਦੀ ਨਹੀਂ ਤੁਸੀਂ ਇਹ ਕਹੋ ਵੀ ਗੁਰੂ ਘਰ ਨਹੀਂ ਜਾਣਾ ਉੱਥੋਂ ਪ੍ਰਸ਼ਾਦ ਨਹੀਂ ਛਕਣਾ ਕਿਉਂਕਿ ਇਹ ਸ਼ੈਤਾਨ ਦਾ ਪ੍ਰਸ਼ਾਦ ਇਹਨੂੰ ਭੋਗ ਲੱਗਾ ਤੁਸੀਂ ਸਿੱਖਾਂ ਨੂੰ ਗੁਰੂ ਘਰ ਦਾ ਲੰਗਰ ਛਕਣ ਤੋਂ ਰੋਕੋ ਤੇ ਮੈਂ ਜੇ ਇਹ ਕਹਿ ਦਿੱਤਾ ਸੱਚ ਕਿ ਜੀਸੂ ਮਸੀਹ ਆਪਣੇ ਆਪ ਨੂੰ ਸੂਲੀ ਤੋਂ ਨਹੀਂ ਬਚਾ ਸਕਿਆ ਇਹਦਾ ਅਰਥ ਕੀ ਹੈ ਜਦੋਂ ਜੀਸੂ ਮਸੀਹ ਨੂੰ ਸੂਲੀ ਤੇ ਟੰਗਿਆ ਗਿਆ ਤੇ ਉਹਨੇ ਸ਼ਬਦ ਬੋਲੇ ਨੇ ਗੋਡ ਵਾਈ ਹੈਵ ਯੂ ਫੋਰਸੇਕਨ ਮੀ ਇਹਦਾ ਪੰਜਾਬੀ ਵਿੱਚ ਅਰਥ ਹੈ ਪਰਮਾਤਮਾ ਤੂੰ ਮੇਰਾ ਸਾਥ ਛੱਡ ਦਿੱਤਾ ਕਿਉਂ ਛੱਡਿਆ ਜੀਸੂ ਮਸੀਹ ਨੇ ਸਵਾਲ ਕੀਤਾ ਪਰਮਾਤਮਾ ਨੂੰ ਵੀ ਤੂੰ ਮੇਰਾ ਸਾਥ ਕਿਉਂ ਛੱਡਿਆ ਤੇ ਜਦੋਂ ਗੁਰੂ ਤੇਗ ਬਹਾਦਰ ਜੀ ਸੀਸ ਲਵਾ ਰਹੇ ਨੇ ਆਪਣਾ ਤੇ ਉਹ ਕੀ ਕਹਿ ਰਹੇ ਨੇ ਤੇਰਾ ਭਾਣਾ ਮਿੱਠਾ ਲੱਗੇ ਗੁਰੂ ਅਰਜਨ ਪਾਲ ਸਾਹਿਬ ਜੀ ਤਤੀ ਤਵੀ ਦੇ ਬੈਠ ਕੇ ਬਾਣੀ ਦਾ ਉਚਾਰਨ ਕਰ ਰਹੇ ਨੇ ਗੁਰੂ ਦਾ ਸ਼ਕਰਾਨਾ ਕਰ ਰਹੇ ਨੇ ਗੁਰੂਆਂ ਨੇ ਮਲਾਂਕਣ ਮੈਂ ਕਰਦਾ ਹੀ ਨਹੀਂ ਸਹਿਬ ਜਾਦੇ 7 ਸਾਲ ਦੀ ਉਮਰ ਹੈ ਤੇ ਉਹ ਕਹਿ ਰਹੇ ਨੇ ਵੀ ਸਤਗੁਰ ਸੱਚੇ ਪਾਤਸ਼ਾਹ ਇਹ ਤੇਰੀ ਰਹਿਮਤ ਹੈ ਕਿ ਤੁਸੀਂ ਸਾਨੂੰ ਸ਼ਹੀਦੀ ਦੀ ਦਾਤ ਬਖਸ਼ ਰਹੇ ਜੋ ਉਹਨਾਂ ਨੇ ਧਰਮ ਨਹੀਂ ਬਦਲਿਆ ਮੇਹਣਾ ਨਹੀਂ ਮਾਰਿਆ ਪਰਮਾਤਮਾ ਨੂੰ ਕਾਲ ਕੇ ਲਿਆ ਤੇ ਨਿਸ਼ਾਨ ਸਾਹਿਬ ਚੜਾਉਣਾ ਨਿਸ਼ਾਨ ਸਾਹਿਬ ਦੀ ਬੇਅਦਬੀ ਹੈ ਜੀ ਉੱਥੇ ਨਿਸ਼ਾਨ ਸਾਹਿਬ ਚੜਾਉਤਾ ਇਹਨਾਂ ਨਿਸ਼ਾਨ ਸਾਹਿਬ ਦੀ ਬੇਅਦਬੀ ਹੋ ਗਈ ਹੈ ਇਹਨਾਂ ਬੰਦਿਆਂ ਨੂੰ ਜਿਨ੍ਹਾਂ ਨੂੰ ਪੰਥ ਨਾਲ ਕੋਈ ਪ੍ਰੇਮ ਨਹੀਂ ਇਹਨਾਂ ਨੂੰ ਕੋਈ ਵਾਅ ਵਾਸਤਾ ਨਹੀਂ ਪੰਥ ਨਾਲ ਕੀ ਵਾਪਰਿਆ ਹੈ ਨੌਜਵਾਨੀ ਕਿਵੇਂ ਮਰ ਰਹੀ ਹੈ ਕਿਵੇਂ ਸਾਡੇ ਨੌਜਵਾਨਾਂ ਨੂੰ ਜੇਲਾ 'ਚ ਲੱਕਿਆ ਜਾ ਰਿਹਾ ਹੈ ਕਿਵੇਂ ਸਾਡੇ ਨੌਜਵਾਨ ਨਸ਼ੇ ਦੇ ਟੀਕੇ ਲਾ ਲਾ ਕੇ ਮਰ ਰਹੇ ਨੇ ਰੋਜ਼ ਕਿਸੇ ਕੰ ਦਾ ਕੋਈ ਵਾਸਤਾ ਨਹੀਂ ਪਰ ਜਦੋਂ ਨਹੀਂ ਕਿਤੇ ਜਦੋਂ ਵੀ ਕਿਤੇ ਪੰਥ ਦੀ ਚੜ੍ਹਦੀ ਕਲਾ ਦੀ ਗੱਲ ਆਉਂਦੀ ਹੈ ਇਹ ਸਾਰੀਆਂ ਗਿਰਜਾਂ ਬਾਹਰ ਆਣ ਕੇ ਸਿੱਖਾਂ ਦਾ ਮਾਸ ਮੋਚੜ ਨੂੰ ਕਾਲੀ ਹੋ ਜਾਂਦੀਆਂ ਤੇ ਇਹਨਾਂ ਨੇ ਕਿਹਾ ਕਿ ਹੁੰਦਾ ਵੀ ਤੁਸੀਂ ਸਿੱਖੀ ਦੀ ਬੇਦਬੀ ਕਰ ਦਿੱਤੀ ਹੈ ਜੇ ਅਸੀਂ ਸਤਪੁਰ ਦਾ ਓਟ ਨਸਰਾ ਲੈ ਕੇ ਚੱਲੇ ਆਂ ਜੇ ਸਤਪੁਰ ਸੱਚੇ ਪਾਤਸ਼ਾਹ ਦੀ ਗਵਾਹੀ ਤੇ ਚੱਲ ਕੇ ਵਹਿੀਰ ਕੱਢੀ ਤੇ ਜਾ ਕੇ ਅਸੀਂ ਉਸ ਦਿਨ ਵੀ ਕਿਹਾ ਸੀ ਵੀ ਜੇ ਆਪ ਕਿਸੇ ਜੋਗੇ ਹੋਈਏ ਤੇ ਫਿਰ ਸਤਪੁਰ ਦੀ ਗਵਾਹੀ 'ਚ ਨਾ ਚੱਲੀਏ ਫਿਰ ਸਾਡੀ ਗਵਾਹੀ 'ਚ ਲੋਕ ਚੱਲਣ ਪਰ ਅਸੀਂ ਸਤਪੁਰ ਅੱਗੇ ਅਰਦਾਸ ਕੀਤੀ ਪਹਿਲੇ ਦਿਨੀਆਂ ਕੀਤੀ ਸੀ ਸਤਪੁਰ ਸੱਚੇ ਪਾਤਸ਼ਾਹ ਜੀਓ ਬੰਦਿਆਂ ਦਾ ਓਟ ਨਸਰਾ ਬੜਾ ਤੱਕਿਆ ਹੈ ਬਹੁਤ ਜਥੇਬੰਦੀਆਂ ਦਾ ਵੋਟਾਂਸਰਾ ਧੱਕਿਆ ਨੌਜਵਾਨਾਂ ਨੇ ਪਰ ਅੰਦਰੋਂ ਸਾਡੇ ਪੱਲੇ ਖਵਾਰੀ ਪਈ ਹੈ ਕੋਈ ਸਾਨੂੰ ਕਿਤੇ ਪਿੱਠ ਵਿਖਾ ਗਿਆ ਕੋਈ ਕਿਤੇ ਉਠਾ ਗਿਆ ਹੁਣ ਕਿਰਪਾ ਕਰੋ ਆਪ ਤੁਸੀਂ ਅੱਗੇ ਲੱਗੋ ਅਸੀਂ ਤੁਹਾਡੇ ਪਿੱਛੇ ਲੱਗਦੇ ਆਂ ਆਪ ਸੁਦਰਸੀ ਅਗਵਾਈ ਕਰੋ ਖਾਲਸਾ ਵਹਿੀਰ ਦੇ ਵਿੱਚ ਸਤਿਗੁਰ ਦੀ ਅਗਵਾਈ ਚੱਲੇ ਅਮਰਤ ਸੰਚਾਰ ਥਾਵਾ-ਥਾਵਾ ਤੇ ਹੋਇਆ ਨੌਜਵਾਨਾਂ ਨੇ ਨਸ਼ੇ ਤਿਆਗ ਕੇ ਖੰਡੇ ਬਾਟੇ ਦੀ ਪੌਲ ਛੱਗੀ ਹੈ ਹਜ਼ਾਰਾਂ ਘਰ ਨੇ ਜਿੰਨਾ ਚ ਨਸ਼ੇ ਦਾ ਕੋੜ ਖਤਮ ਹੋ ਗਿਆ ਸੋ ਇਸ ਕਰਕੇ ਜਿਹੜੇ ਇਹ ਕਹਿੰਦੇ ਨੇ ਕਿ ਅਜਨਾਲੇ ਤੁਸੀਂ ਮਹਾਰਾਜ ਦੇ ਸਰੂਪ ਲੈ ਕੇ ਕੋ ਗਏ ਉਹਨਾਂ ਦੋਸਤੋ ਤੁਸੀਂ ਵੇਖ ਚੁੱਕੇ ਹੋ ਵੀਡੀਓ ਜਿਹਦੇ ਵਿੱਚ ਸਾਰਾ ਕੁਝ ਦੱਸਿਆ ਗਿਆ ਹੈ ਕਿ ਬਹੁਤ ਜਲਦ ਭਾਈ ਅਮਰਤਪਾਲ ਸਿੰਘ ਪਾਰਲੀਮੈਂਟ ਦੇ ਵਿੱਚ ਆਪਦੀ ਜਗ੍ਹਾ ਲੈਣ ਵਾਸਤੇ ਆ ਰਹੇ ਨੇ ਔਰ ਜਿਹੜਾ ਉਹਨੇ ਖਾਤ ਲਿਖਿਆ ਸੀ ਜੱਜ ਸਾਹਿਬ ਨੂੰ ਔਰ ਸਪੀਕਰ ਸਾਹਿਬ ਨੂੰ ਕਿ ਮੇਰੀ ਸੁਣਾਈ ਕੀਤੀ ਜਾਵੇ ਅਗਰ ਉਹ ਜੱਜ ਜਿਵੇਂ ਅੱਗੇ ਉਹਦੇ ਤੋਂ 1 ਮਹੀਨੇ ਵਾਸਤੇ ਐਨਆਈਸੀਈ ਘਟਾਈ ਸੀ ਔਰ ਚੁੱਕੀ ਸੀ ਉਵੇਂ ਇੱਕ ਮਹੀਨੇ ਵਾਸਤੇ ਉਹਨੂੰ ਇਜਾਜ਼ਤ ਦਿੱਤੀ ਜਾਵੇ ਚਾਹੇ ਉਹ ਖਰੂਟ ਸਾਹਿਬ ਜਾ ਕੇ ਜਿਨ੍ਹਾਂ ਲੋਕਾਂ ਨੇ ਉਹਨੂੰ ਵੋਟ ਪਾ ਕੇ ਇਸ ਹੱਦ ਤੱਕ ਪਹੁੰਚਾਇਆ ਕਿ ਉਹ ਜਾ ਕੇ ਸਪੀਕਰ ਸਾਹਿਬ ਦੇ ਅੱਗੇ ਬਹਿ ਕੇ ਉਹਨਾਂ ਦੀਆਂ ਮੰਗਾਂ ਜਿਹੜੀਆਂ ਰੱਖ ਸਕੇ ਔਰ ਉਹਨਾਂ ਨੂੰ ਦੱਸ ਸਕੇ ਲੇਕਿਨ ਵਾਮ ਦੀਆਂ ਬੜੀਆਂ ਸਾਰੀਆਂ ਹੀ ਉਹਨਾਂ ਦੇ ਉੱਤੇ ਜਿਹੜੀਆਂ ਨੇ ਉਮੀਦਾਂ ਨੇ ਉਹ ਸਪੀਕਰ ਸਾਹਿਬ ਨੂੰ ਚਾਹੀਦਾ ਹੈ ਕਿ ਉਹਨੂੰ ਇਜਾਜ਼ਤ ਦਿੱਤੀ ਜਾਵੇ ਔਰ ਐਡੀਆਂ ਵੱਡੀਆਂ ਧਾਰਾਂ ਪਾਈ ਅਮਰਪਾਲ ਸਿੰਘ ਤੇ ਨਹੀਂ ਹੈਗੀਆਂ ਜਿੱਡੀਆਂ ਵੱਡੀਆਂ ਲਗਾ ਰਹੇ ਨੇ ਔਰ ਉਹਨੂੰ ਮਹੀਨੇ ਦੀ ਤਾਂ ਜ਼ਰੂਰ ਜ਼ਰੂਰ ਐਨ ਆਈ ਸੀ ਟਾਈ ਜਾਵੇ ਤੇ ਦੋਸਤੋ ਇਸ ਵੀਡੀਓ ਦੇ ਬਾਰੇ ਤੁਸੀਂ ਕੀ ਰਹਿ ਰੱਖ ਜੋ ਕਮੈਂਟ ਜ਼ਰੂਰ ਕਰੋ ਇਸ ਨਾਲ ਇਜਾਜ਼ਤ ਚਾਹਨੇ ਆ ਅੱਲਾ ਹਾਫਿਜ਼